ਪਨੀਰੀਆਂ ਦਾ ਚੰਗਾ ਜਰਮੀਨੇਸ਼ਨ ਹੋਣ ਤੋਂ ਬਾਅਦ ਵੀ ਕਿਸਾਨ ਭਰਾ ਕਾਫੀ ਗਲਤੀਆਂ ਕਰ ਰਹੇ ਹੈਗੇ ਆ। ਹਰ ਰੋਜ਼ ਫੋਨ ਵਗੈਰਾ ਵੀ ਆ ਰਹੇ ਹੈਗੇ ਆ ਅਤੇ ਸੋਸ਼ਲ ਮੀਡੀਆ 'ਤੇ ਹਰ ਰੋਜ਼ ਫੋਟੋ ਵਗੈਰਾ ਵੀ ਦੇਖ ਰਹੇ ਹੈਗੇ ਆ। ਅਤੇ ਆਪਾਂ ਨੂੰ ਦੇਖੋ, ਸਭ ਨੂੰ ਪਤਾ ਹੈ ਨਾ ਵੀ ਪੱਚੀ ਦਿਨ ਦੀ, ਤੀਹ ਦਿਨ ਦੀ ਪਨੀਰੀ ਆਪਾਂ ਆਰਾਮ ਦੇ ਨਾਲ ਤਿਆਰ ਕਰਕੇ ਜ਼ਮੀਨ ਦੇ ਵਿੱਚ ਆਪਾਂ ਟਰਾਂਸਪਲਾਂਟਿੰਗ ਕਰ ਦਿੰਦੇ ਹੈਗੇ ਆ। ਜਦੋਂ ਪਨੀਰੀ ਬੀਜੀ ਜਾਂਦੀ ਹੈਗੀ ਹੈ, ਉਦੋਂ ਆਪਾਂ ਕੋਈ ਖਾਦ ਖੁਰਾਕ ਪਾਉਣ ਦੇ ਲਈ ਆਪਾਂ ਜਿਹੜੀ ਦਿਲਚਸਪੀ ਨਹੀਂ ਦਿਖਾਉਂਦੇ। ਜਦੋਂ ਪਨੀਰੀ ਅੱਠ ਦਿਨ ਦੀ, ਦਸ ਦਿਨ ਦੀ ਹੋ ਜਾਂਦੀ ਹੈ, ਆਪਾਂ ਦੇਖੋ ਜਦੋਂ ਢੰਗੂਰ ਪਨੀਰ ਨੇ ਲਾ ਲਿਆ, ਸ਼ਾਮ ਦੇ ਟਾਈਮ ਆਪਾਂ ਪਾਣੀ ਵਗੈਰਾ ਲਾ ਲੈਂਦੇ ਹਾਂ। ਜੇ ਪਾਣੀ ਸਵੇਰੇ ਲਾਉਂਦੇ ਹਾਂ ਤਾਂ ਪਤਲਾ ਪਤਲਾ ਪਾਣੀ ਲਾਉਂਦੇ ਜਾਂ ਪਾਣੀ ਉਹਦੇ ਵਿੱਚ ਦੀ ਕ੍ਰੋਸ ਕਰ ਦਿੰਦੇ ਹਾਂ। ਹੁਣ ਪਨੀਰੀ ਅੱਠ ਦਿਨ ਦੀ ਹੋ ਗਈ, ਦਸ ਦਿਨ ਦੀ ਹੋ ਗਈ, ਕਿਤੇ ਛੇ ਸੱਤ ਦਿਨ ਦੀ ਪਨੀਰੀ ਹੈਗੀ ਆ। ਕਾਫੀ ਕਿਸਾਨ ਭਰਾ ਹੁਣ ਕਹਿ ਰਿਹਾ ਬਾਈ ਪਨੀਰੀ ਸਾਡੀ ਜਲਦੀ ਤਿਆਰ ਹੋ ਜੂ, ਅਸੀਂ ਕੋਈ ਸਮਾਨ ਵਰਤ ਲਈਏ, ਕੋਈ ਕੁਛ ਵਰਤ ਰਿਹਾ, ਕੋਈ ਕੁਛ ਵਰਤ ਰਿਹਾ। ਮੈਂ ਤੁਹਾਨੂੰ ਇੱਥੇ ਇੱਕ ਹੱਥ ਜੋੜ ਕੇ ਰਿਕਵੈਸਟ ਹੀ ਕਰਦਾ, ਜਿੰਨੇ ਦਿਨ ਤੁਹਾਡੀ ਦਸ ਬਾਰਾਂ ਦਿਨ ਦੀ ਪਨੀਰੀ ਨਹੀਂ ਹੁੰਦੀ, ਕੋਈ ਤੁਹਾਨੂੰ ਇਹਦੇ ਉੱਪਰ ਇਹ ਪਤਾ ਨਹੀਂ ਲੱਗਣਾ ਇਹਦੇ ਵਿੱਚ ਲੋਹੇ ਦੀ ਕਮੀ ਹੈ, ਕੋਈ ਇਹ ਨਹੀਂ ਪਤਾ ਲੱਗਣਾ ਜਿੰਕ ਦੀ ਕਮੀ ਹੈ। ਘੱਟੋ ਘੱਟ ਬਾਰਾਂ ਕੁ ਦਿਨ ਦੀ ਪੀਰ ਪਨੀਰੀ ਜਾਂ ਪੰਦਰਾਂ ਕੁ ਦਿਨ ਦੀ ਪਨੀਰੀ ਹੁੰਦੀ ਹੈ ਨਾ, ਮਾੜਾ ਮੋਟਾ ਆਪਾਂ ਨੂੰ ਉਦੋਂ ਅੰਦਾਜ਼ਾ ਲੱਗ ਜਾਂਦਾ ਹੈ, ਆਪਾਂ ਇੱਕ ਦੋ ਸਪਰੇਹਾਂ ਕਰ ਲੈਂਦੇ ਹਾਂ। ਪੰਦਰਾਂ ਦਿਨ ਦੀ ਪਨੀਰੀ ਆ, ਬਾਰਾਂ ਦਿਨ ਦੀ ਪਨੀਰੀ ਆ, ਵੀਹ ਦਿਨ, ਪੱਚੀ ਦਿਨ, ਤੀਹ ਦਿਨ 'ਤੇ ਜਾ ਕੇ ਆਪਣੀ ਪਨੀਰੀ ਸੈੱਟ ਹੋ ਜਾਂਦੀ ਹੈ। ਵਿੱਚ ਕਿਸਾਨ ਭਰਾ ਬਾਰਾਂ ਦਿਨ ਦੀ ਪਨੀਰੀ, ਦਸ ਦਿਨ ਦੀ ਪਨੀਰੀ ਦੇ ਨਦੀਨ ਨਾਸ਼ਕ ਕਰੀ ਜਾਂਦੇ, ਕੋਈ ਨੋਮਨੀ ਗੋਲਡ ਕਰੀ ਜਾਂਦਾ, ਕੋਈ ਕੁਛ ਕਰੀ ਜਾਂਦਾ। ਕਿਉਂਕਿ ਪਨੀਰੀ ਨੂੰ ਮਾੜਾ ਮੋਟਾ ਉੱਠਣ ਦਿਓ, ਮਾੜਾ ਮੋਟਾ ਨਦੀਨਾਂ ਨੂੰ ਉੱਠਣ ਦਿਓ, ਫਿਰ ਜਿਹੜੀ ਕੋਈ ਤੁਸੀਂ ਹਰਬੀਸਾਈਡ ਨਦੀਨ ਕੰਟਰੋਲ ਕਰਨ ਵਾਸਤੇ ਕੋਈ ਵੀ ਕਰਨੀ ਹੈਗੀ, ਤੁਸੀਂ ਸਮੇਂ ਦੇ ਹਿਸਾਬ ਦੇ ਨਾਲ ਕਰੋ। ਘੱਟੋ ਘੱਟ ਪੰਦਰਾਂ ਕੁ ਦਿਨ ਦੀ ਪਨੀਰੀ ਤਾਂ ਹੋਣੀ ਜ਼ਰੂਰੀ ਹੈ ਜੇ ਤੁਸੀਂ ਕੋਈ ਇਹਦੇ ਉੱਪਰ ਨਦੀਨ ਨਾਸ਼ਕ ਜਿਹੜੇ ਵਰਤਣੇ ਹੈਗੇ ਆ। ਪਨੀਰੀ ਦੇ ਨਾਲ ਧੱਕਾ ਨਹੀਂ ਕੀਤਾ ਜਾ ਸਕਦਾ, ਪਨੀਰੀ ਦੇ ਉੱਪਰ ਕੋਈ ਇਸ ਤਰ੍ਹਾਂ ਦੀ ਚੀਜ਼ ਨਹੀਂ ਕੀਤੀ ਜਾ ਸਕਦੀ ਜਿਹੜੀ ਇਹਦਾ ਮਤਲਬ ਪੰਨੀ ਬਣਾ ਦੇ। ਕਿਉਂਕਿ ਜੇ ਤੁਹਾਡੀ ਦਸ ਦਿਨ ਦੀ ਪਨੀਰੀ ਆ, ਤੁਸੀਂ ਕਾਹਲੀ ਨਾ ਕਰੋ। ਜਿਹੜੀ ਕਨਾਲ ਦੀ ਕਿੱਲੋ, ਸਵਾ ਕਿੱਲੋ ਜਿਹੜੀ ਤੁਸੀਂ ਦੇਖੋ ਯੂਰੀਆ ਵਗੈਰਾ ਦੇਣੀ ਹੈਗੀ ਆ, ਠੀਕ ਹੈ, ਤੁਸੀਂ ਯੂਰੀਆ ਵਗੈਰਾ ਦੇ ਦਿਓ। ਥੱਲੇ ਕੋਈ ਖਾਦ ਖੁਰਾਕ ਨਹੀਂ ਪਾਈ, ਉਹ ਗੱਲ ਵੱਖਰੀ ਹੈਗੀ ਹੈ। ਜਦੋਂ ਤੁਹਾਡੀ ਪਨੀਰੀ ਬਾਰਾਂ ਪੰਦਰਾਂ ਦਿਨ ਦੀ ਹੋ ਗਈ, ਜਿਵੇਂ ਲੋਹੇ ਦੀ ਸਪਰੇਅ, ਜਿੰਕ ਦੀ ਸਪਰੇਅ, ਕਿਉਂਕਿ ਜਿੱਥੇ ਪਾਣੀ ਘੱਟ ਖੜ੍ਹਦਾ ਉੱਥੇ ਲੋਹੇ ਦੀ ਕਮੀ ਆਉਣੀ ਹੈਗੀ ਆ, ਜਿੱਥੇ ਪਾਣੀ ਜ਼ਿਆਦਾ ਖੜ੍ਹਦਾ ਹੈਗਾ ਉੱਥੇ ਜਿੰਕ ਦੀ ਕਮੀ ਆਉਣੀ ਹੀ ਹੈਗੀ ਹੈ। ਠੀਕ ਹੈ, ਹੋਰ ਕੋਈ ਜ਼ਿਆਦਾ ਵੱਡਾ ਜਿਹੜਾ ਮੈਟਰ ਨਹੀਂ ਹੁੰਦਾ। ਜਿਹੜੀ ਆਪਾਂ ਯੂਰੀਆ ਹੈਗੀ, ਯੂਰੀਆ ਮੰਨ ਕੇ ਚੱਲੋ ਜਿਵੇਂ ਪ ਪਹਿਲੀ ਯੂਰੀਆ ਦਸ ਕੁ ਦਿਨ 'ਤੇ ਪਾਉਂਦੇ, ਫਿਰ ਪੰਦਰਾਂ ਕੁ ਦਿਨ 'ਤੇ ਪਾਉਂਦੇ, ਫਿਰ ਵੀਹ ਦਿਨ 'ਤੇ ਪਾ ਦਿੰਦੇ, ਠੀਕ ਹੈ, ਕੋਈ ਫਿਰ ਪੱਚੀ ਦਿਨ 'ਤੇ ਪਾ ਦਿੰਦਾ। ਜ਼ਮੀਨ ਦੇ ਹਿਸਾਬ ਦੇ ਨਾਲ ਹੁੰਦਾ ਹੈਗਾ। ਕੋਈ ਜ਼ਿਆਦਾ ਖਾਦ ਖੁਰਾਕ, ਜ਼ਿਆਦਾ ਕੋਈ ਆਪਦੇ ਵੱਲੋਂ ਪ੍ਰੈਕਟਿਸ ਕੀਤੀ, ਤੁਹਾਡੀ ਪਨੀਰੀ ਖਰਾਬ ਕਰ ਸਕਦੀ ਹੈ। ਪਨੀਰੀ ਦੇ ਵਿੱਚ ਕਿਸੇ ਵੀ ਤਰ੍ਹਾਂ ਦਾ ਸਾੜਾ ਪੈ ਸਕਦਾ, ਕਿਉਂਕਿ ਹੁਣ ਦੇਖੋ ਅੱਜ ਇੱਕੀ ਮਈ ਹੋ ਗਈ, ਠੀਕ ਹੈ। ਹੁਣ ਜਿਹੜੇ ਕਿਸਾਨ ਭਰਾਵਾਂ ਨੇ ਦਸ ਦਿਨ ਦੀਆਂ, ਬਾਰਾਂ ਦਿਨ ਦੀਆਂ ਪਨੀਰੀਆਂ ਕਰ ਲਈ, ਕੋਈ ਗਲਤ ਸਮਾਨ ਕਰ ਲਈ, ਜੇ ਤੁਹਾਡੀ ਪਨੀਰੀ ਮੱਚ ਗਈ, ਸੜ ਗਈ, ਜੇ ਤੁਸੀਂ ਪੀ ਐਸ ਅਠਾਰਾਂ ਲਾਉਣੀ ਚਾਹੁੰਦੇ ਸੀ, ਚਾਹੇ ਤੁਸੀਂ ਪੀਲੀ ਪੂਸ਼ਾ ਲਾਉਣਾ ਚਾਹੁੰਦੇ ਸੀ, ਚਾਹੇ ਪੂਸ਼ਾ ਚੁਤਾਲੀ ਲਾਉਣਾ ਚਾਹੁੰਦੇ ਸੀ, ਕੀ ਤੁਸੀਂ ਪਨੀਰੀ ਦੁਬਾਰੇ ਤਿਆਰ ਕਰ ਲਓਗੇ? ਗਲਤੀ ਨਾ ਕਰੋ, ਪਨੀਰੀ ਦੇ ਵਿੱਚ ਦਿਨਾਂ ਦੇ ਹਿਸਾਬ ਦੇ ਨਾਲ ਤੱਤਾਂ ਵਾਲੀਆਂ ਸਪਰੇਹਾਂ ਕਰੋ। ਜੇ ਤੁਹਾਡੀ ਪਨੀਰੀ ਜ਼ਿਆਦਾ ਮੱਚਦੀ ਸੜਦੀ ਹੈਗੀ ਆ, ਸ਼ਾਮ ਦੇ ਟਾਈਮ ਤੁਸੀਂ ਠੰਡਾ ਪਾਣੀ ਲੈ ਲਓ, ਜਾਂ ਜਿਵੇਂ ਰਾਤ ਨੂੰ ਘੜੇ ਵਾਲਾ ਪਾਣੀ ਭਰ ਕੇ ਰੱਖ ਲਓ, ਸਵੇਰੇ ਠੰਡਾ ਹੁੰਦਾ, ਸਵੇਰੇ ਉਹਨੂੰ ਢੋਲੀ ਵਿੱਚ ਪਾ ਕੇ ਮਾਰ ਦਿਓ, ਜਾਂ ਤੁਸੀਂ ਪਨੀਰ ਵਿੱਚ ਪਾਣੀ ਲਾ ਲਓ, ਉੱਤੋਂ ਦੀ ਕੋਈ ਜਾਂ ਜਿਵੇਂ ਕੋਈ ਫੌੜਾ ਵਗੈਰਾ ਹੁੰਦਾ ਹੈਗਾ ਨਾ, ਉਹ ਤੁਸੀਂ ਪਨੀਰ ਦੇ ਉੱਪਰ ਦੀ ਟਪਾ ਦਿਓ, ਪਨੀਰ ਦਾ ਜਿਹੜਾ ਰੇਤਾ ਵਗੈਰਾ ਲਾ ਦਿਓ। ਇਸ ਤਰ੍ਹਾਂ ਦੇ ਕੰਮ ਜਿਹੜੇ ਹੈਗੇ ਆ ਤੁਸੀਂ ਉਹ ਕਰ ਲਓ, ਠੀਕ ਹੈ। ਪਰ ਇਹ ਨਹੀਂ ਹੈਗਾ ਵੀ ਤੁਸੀਂ ਪਨੀਰੀ ਨੂੰ ਜਲਦੀ ਤਿਆਰ ਕਰਨ ਦੇ ਚੱਕਰਾਂ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸਮਾਨ ਵਰਤ ਲਓ ਜਿਹਦੇ ਨਾਲ ਤੁਹਾਡੀ ਦਸ ਦਿਨ ਦੀ, ਬਾਰਾਂ ਦਿਨ ਦੀ ਕੀਤੀ ਮਿਹਨਤ ਜਿਹੜੀ ਤੁਹਾਡੀ ਬੇਕਾਰ ਜਾਵੇ। ਪਨੀਰ ਦੇ ਆਲੇ ਦੁਆਲੇ ਜਿੰਨਾ ਤੁਹਾਡੇ ਘਾਹ ਫੂਸ ਹੈਗਾ, ਤੁਸੀਂ ਉਹਨੂੰ ਕੰਟਰੋਲ ਕਰ ਲਓ, ਉਹਦੇ ਉੱਪਰ ਕੋਈ ਰਾਉਂਡ ਅਪ ਦਵਾਈ ਵਗੈਰਾ ਕਰ ਲਓ ਜਾਂ ਕਹੀ ਦੇ ਨਾਲ ਉਹਨੂੰ ਖੁਰਚ ਕੇ ਰੱਖ ਲਓ। ਦੇਖ ਲਓ ਵੀ ਜ਼ਮੀਨ ਦੇ ਵਿੱਚ ਕਿਤੇ ਨਾ ਕਿਤੇ ਕੋਈ ਤੇਲੇ ਦਾ ਕੋਈ ਅਟੈਕ ਹੈ ਜਾਂ ਨਾ ਹੈ, ਆਲੇ ਦੁਆਲੇ ਕੋਈ ਆਪਣੇ ਘਾਹ ਫੂਸ ਹੈਗਾ ਜਾਂ ਨਾ, ਉਹਦੀ ਗੌਰ ਕਰ ਲਓ। ਹਾਲੇ ਤੁਸੀਂ ਪਨੀਰੀ ਜ਼ਿਆਦਾ ਛੇਤੀ ਤਿਆਰ ਕਰਨ ਦੇ ਚੱਕਰਾਂ ਵਿੱਚ ਨਾ ਹੋ। ਚਾਹੇ ਕਿਸੇ ਨੇ ਦਸ ਮਈ ਨੂੰ ਪਨੀਰੀ ਬੀਜ ਲਈ, ਚਾਹੇ ਕਿਸੇ ਨੇ ਪੰਦਰਾਂ ਮਈ ਨੂੰ ਪਨੀਰੀ ਬੀਜ ਲਈ, ਚਾਹੇ ਕਿਸੇ ਨੇ ਬਾਰਾਂ ਮਈ ਨੂੰ ਪਨੀਰੀ ਬੀਜ ਲਈ, ਕੋਈ ਗੱਲ ਨਹੀਂ, ਹਾਲੇ ਪਨੀਰੀ ਹਾਲੇ ਉੱਠੀ ਆ, ਕੋਈ ਵੱਡੀ ਗੱਲ ਨਹੀਂ ਹੈਗੀ, ਕਿਉਂਕਿ ਹਾਲੇ ਪਨੀਰ ਨੂੰ ਆਪਾਂ ਚਾਰ ਪੰਜ ਕੀ ਪਾਣੀ ਲਾਇਆ। ਦੇਖੋ ਨਾ, ਇਹ ਵੀ ਪਨੀਰੀ ਮੇਰੀ ਬਾਰਾਂ ਕੁ ਮਈ ਦੀ ਬੀਜੀ ਹੋਈ ਆ, ਅੱਜ ਇੱਕੀ ਮਈ ਹੋ ਗਈ ਅਤੇ ਹਾਲੇ ਤੱਕ ਇਹਦੇ ਵਿੱਚ ਆਪਾਂ ਨੇ ਕੋਈ ਯੂਰੀਆ ਨਹੀਂ ਦਿੱਤੀ। ਇੱਕ ਅੱਧੇ ਦਿਨ ਤੱਕ ਯੂਰੀਆ ਦੇਵਾਂਗੇ, ਕਿਉਂਕਿ ਇੱਥੇ ਆ ਕੇ ਬਾਈ ਯੂਰੀਆ ਹੀ ਇਕੱਲਾ ਕੰਮ ਕਰ ਸਕਦੀ ਹੈ, ਨਾ ਕੋਈ ਤੁਹਾਡੀ ਤੱਤਾਂ ਵਾਲੀ ਸਪਰੇਅ ਨੇ ਕੰਮ ਕਰਨਾ, ਕਿਉਂਕਿ ਜਦੋਂ ਪੱਤਾ ਹੈ ਨਹੀਂ, ਮਾੜੀ ਮੋਟੀ ਪਨੀਰੀ ਹੋਣ ਦਿਓ, ਫਿਰ ਜਿਹੜਾ ਕੁਛ ਕਰਨਾ ਤੁਸੀਂ ਆਪਦੀ ਕਰੋਪ ਪ੍ਰੈਕਟਿਸ ਕਰਨੀ ਕਰ ਲਓ। ਮੈਨੂੰ ਹਰ ਰੋਜ਼ ਹੀ ਫੋਨ ਆ ਰਹੇ ਆ, ਪਨੀਰੀਆਂ ਸੜ ਰਹੀਆਂ ਨੇ, ਇਹਦਾ ਧਿਆਨ ਰੱਖਿਓ।